ਭਾਜੀ ਨੇ ਮੈਨੂੰ ਸੁਣਾਇਆ ਸੀਗਾ ਸਿਰਫ, ਤੇ ਮੈਨੂੰ ਲੱਗਿਆ ਸੀ ਕਿ ਯਾਰ ਇਹ ਫਿਲਮ ਜ਼ਰੂਰ ਕਰਨੀ ਚਾਹੀਦੀ ਆ। ਉਹਦਾ ਰੀਜ਼ਨ ਸਟੋਰੀ ਤੋਂ ਵੀ ਪਹਿਲਾਂ ਇਹ ਸੀਗਾ ਕਿਉਂਕਿ ਮੈਨੂੰ ਲੱਗਦਾ ਸੀ ਪੰਜਾਬੀ 'ਚ ਨਾ ਮਲਟੀ ਸਟਾਰਰ ਫਿਲਮਾਂ ਨਹੀਂ ਬਣਦੀਆਂ।
ਜੀ ਬਿਲਕੁਲ।
ਅੱਜ ਵੀ ਕੁਝ ਕੁ ਫਿਲਮਾਂ ਨੇ ਜਿਹੜੀਆਂ ਆਪਣੇ ਲਈ ਬਹੁਤ ਆਈਕੋਨਿਕ ਫਿਲਮਾਂ ਵਾਂਗੂ ਕੰਮ ਕਰ ਰਹੀਆਂ ਨੇ, ਜਿਵੇਂ ਜਿਹਨੇ ਮੇਰਾ ਦਿਲ ਲੁੱਟਿਆ, ਮੇਲ ਕਰਾ ਦੇ ਰੱਬਾ, ਉਹ ਸਾਰੀਆਂ। ਉਸ ਤੋਂ ਬਾਅਦ ਇਦਾਂ ਦੀਆਂ ਫਿਲਮਾਂ ਬਣਨੀਆਂ ਹਟ ਗਈਆਂ। ਸੋ ਜਦ ਕਿ ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹ ਲੋਕ ਆਪਸ 'ਚ ਕੰਮ ਨਹੀਂ ਕਰ ਰਹੇ, ਪਤਾ ਨਹੀਂ ਇਹਨਾਂ ਦੀ ਟਿਊਨਿੰਗ ਨਹੀਂ ਗਈ, ਪਤਾ ਨਹੀਂ ਆਪਸ 'ਚ ਬਣਦੀ ਨਹੀਂ ਗਈ। ਤੇ ਇਹ ਮੈਂ ਡੇ ਵਨ ਤੇ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਇਹੀ ਕਰੋ। ਤੇ ਇਹ ਕਹਿੰਦੇ ਵੀ ਕਿਹਦੇ ਨਾਲ ਗੱਲ ਕਰੀਏ? ਅੱਛਾ, ਮੈਂ ਤੇ ਐਮੀ ਥੋੜੇ ਟਾਈਮ ਪਹਿਲਾਂ ਇੱਕ ਵਾਰੀ ਮਿਲੇ ਸੀ, ਉਦੋਂ ਵੀ ਅਸੀਂ ਇੱਕ ਪਲਾਨ ਜਿਹਾ ਕਰ ਰਹੇ ਸੀ, ਉਹ ਵਿੱਚੇ ਹੀ ਬਣਿਆ ਨਹੀਂ, ਰਹਿ ਗਿਆ। ਤੇ ਮੈਂ ਕਿਹਾ ਭਾਜੀ ਐਮੀ ਨੂੰ ਤੁਸੀਂ ਸੁਣਾਓ ਜ਼ਰੂਰ। ਤੇ ਇਹਨਾਂ ਨੇ ਕੀਤੀ, ਇਹਨੇ ਵੀ ਮਿੰਟ 10 ਹੀ ਨਹੀਂ ਲਾਏ ਹੈਗੇ, ਕਹਿੰਦਾ ਇਕੱਠਿਆਂ ਨੇ ਫਿਲਮ ਕਰਨੀ ਆ, ਡਨ ਆ। ਔਰ ਮੈਨੂੰ ਲੱਗਦਾ ਕਿ ਮਨਦੀਪ ਭਾਜੀ ਨੇ ਜਿੱਦਾਂ ਫਿਲਮ ਬਣਾਈ ਆ, ਜਿਸ ਤਰੀਕੇ ਨਾਲ ਇਹਨਾਂ ਨੇ ਕਰੈਕਟਰ ਬੈਲੈਂਸ ਕੀਤੇ, ਚੀਜ਼ਾਂ ਮੈਨੇਜ ਕੀਤੀਆਂ, ਉਹ ਕੋਈ ਬਹੁਤ ਹੀ ਮੈਨੂੰ ਸੀਗਾ ਕਿ ਜੇ ਇਦਾਂ ਦੀ ਮਲਟੀ ਸਟਾਰਰ ਫਿਲਮ ਬਣੇ ਤਾਂ ਉਹ ਪਹਿਲਾਂ ਇਹੀ ਬਣਾਉਣ, ਕਿਉਂਕਿ ਇਹਨਾਂ ਦਾ ਆਲਰੇਡੀ ਐਕਸਪੀਰੀਅੰਸ ਹੈ ਇਦਾਂ ਦਾ, ਹਨਾ, ਕਈ ਵਾਰੀ ਚੀਜ਼ਾਂ ਹੁੰਦੀਆਂ। ਸੋ ਬਹੁਤ ਵਧੀਆ ਲੱਗ ਰਿਹਾ ਅੱਜ ਇਸ ਫਿਲਮ ਦਾ ਪਾਰਟ ਬਣ ਕੇ, ਤੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਵੀ ਇਹ ਫਿਲਮ ਬਹੁਤ ਵਧੀਆ ਲੱਗੂਗੀ। ਔਰ ਜੇ ਇਦਾਂ ਦੀਆਂ ਫਿਲਮਾਂ ਦੋ ਚਾਰ ਸਕਸੈਸਫੁਲ ਹੋਣਗੀਆਂ ਤਾਂ ਡੈਫੀਨਿਟਲੀ ਆਪਣੇ ਮਲਟੀ ਸਟਾਰਰ ਫਿਲਮਾਂ ਬਹੁਤ ਬਣਨ ਲੱਗਣੀਆਂ, ਜਿਨ੍ਹਾਂ ਦੀ ਲੋੜ ਹੈ। ਹੁਣ ਤਾਂ ਹਿੰਦੀ 'ਚ ਵੀ ਬਹੁਤ ਬਣ ਰਹੀਆਂ ਨੇ ਅੱਜ ਦੀ ਡੇਟ 'ਚ।
ਹਾਂਜੀ।